ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਫਰੀਦਕੋਟ ਦੇ ਵਿੱਚ ਅਕਸਰ ਹੀ ਲੁੱਟ ਖੋਹ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਸਨ, ਜਿੱਥੇ ਨਸ਼ਿਆਂ ਦੇ ਖਿਲਾਫ ਫਰੀਦਕੋਟ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ ਅਤੇ ਜਿਸ ਦੇ ਚੱਲਦਿਆਂ ਫਰੀਦਕੋਟ ਪੁਲਿਸ ਵੱਲੋਂ ਲੁੱਟ ਖੋਹ ਕਰਨ ਵਾਲੇ ਤਿੰਨ ਗਰੋਹ ਦੇ 11 ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦਾ ਕਿ ਦਾਅਵਾ ਫਰੀਦਕੋਟ ਪੁਲਿਸ ਵੱਲੋਂ ਕੀਤਾ ਗਿਆ। ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ, ਜਿਸ ਦੇ ਤਹਿਤ ਉਹਨਾਂ ਵੱਲੋਂ ਲੁੱਟ ਖੋਹ ਕਰਨ ਵਾਲੇ ਤਿੰਨ ਗਰੋਹਾਂ ਨੂੰ ਕਾਬੂ ਕੀਤਾ ਗਿਆ ਹੈ ਤੇ ਇਸ ਤੋਂ ਪਹਿਲਾਂ ਹੋਰ ਵੀ ਲੁੱਟ ਖੋਹ ਕਰਨ ਵਾਲੇ ਗਰੋਹ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਫਰੀਦਕੋਟ ਪੁਲਿਸ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਅਤੇ ਫਰੀਦਕੋਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕ੍ਰਾਈਮ ਦੀ ਘਟਨਾ ਨਹੀਂ ਹੋਣ ਦਿੱਤੀ ਜਾਵੇਗੀ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਇਹਨਾਂ ਗਰੁੱਪ ਬਾਰੇ ਡੀਐਸਪੀ ਰਾਜਕੁਮਾਰ ਨੇ।
ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਰਹਿਨੁਮਾਈ ਹੇਠ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ 'ਚ ਫਰੀਦਕੋਟ ਪੁਲਿਸ ਨੇ ਕੰਮ ਕਰਦਿਆਂ ਹੋਇਆਂ ਤਿੰਨ ਐਹੇ ਗਰੋਹ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ 15 ਕੇਸ ਰਜਿਸਟਰਡ ਹਨ। ਇਹਨਾਂ ਦੇ ਵਿੱਚ 11 ਮੈਂਬਰ ਇਹਨਾਂ ਦੇ ਅਰੈਸਟ ਹੋਏ ਆ। ਇਹਨਾਂ ਦੇ ਕੋਲ ਕਿਰਪਾਨਾਂ, ਤੇਜ਼ਧਾਰ ਹਥਿਆਰ, ਹੋਰ ਮੋਬਾਈਲ ਅਤੇ ਮੋਟਰਸਾਈਕਲ ਰਿਕਵਰ ਕੀਤੇ ਹਨ। ਇਹਨਾਂ ਦੇ ਖਿਲਾਫ 15 ਕੇਸ ਰਜਿਸਟਰਡ ਸੀ, ਜੋ ਇਹਨਾਂ ਨੂੰ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਰੈਸਟ ਕੀਤਾ ਹੈ। ਇਹਦੇ ਵਿੱਚ ਥਾਣਾ ਸਦਰ ਕੋਟਕਪੂਰਾ ਨੇ 4, ਥਾਣਾ ਸਿਟੀ ਫਰੀਦਕੋਟ ਨੇ 4 ਅਤੇ ਥਾਣਾ ਸਦਰ ਫਰੀਦਕੋਟ ਨੇ ਤਿੰਨ ਬੰਦੇ ਅਰੈਸਟ ਕੀਤੇ ਆ ਤੇ ਇਹਨਾਂ ਨੂੰ ਮੁਕੱਦਮੇ 'ਚ ਅਰੈਸਟ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਇਹਨਾਂ ਦਾ ਰਿਮਾਂਡ ਲੈ ਕੇ ਜਲਦੀ ਇਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਕੋਈ ਜੋ ਇਹਨਾਂ ਨੇ ਕੇਸ ਇਹਨਾਂ ਦੇ ਖਿਲਾਫ ਦਰਜ ਹਨ ਜਾਂ ਇਹਨਾਂ ਨੇ ਕੀਤੀਆਂ ਹਨ, ਵਾਰਦਾਤਾਂ ਕੀਤੀਆਂ ਹਨ, ਉਹ ਵੀ ਟਰੇਸ ਕੀਤੀਆਂ ਜਾਣਗੀਆਂ।
ਸਰ, ਇਹ ਕਿੱਦਾਂ ਦੇ ਕੇਸ, ਲੜਾਈ ਝਗੜੇ ਦੇ ਹੈਗੇ ਆ ਜਾਂ ਲੁੱਟਾਂ ਖੋਹਾਂ ਦੇ, ਕਿੱਦਾਂ ਦੇ ਕੇਸ ਨੇ?
ਇਹ ਪਹਿਲਾਂ ਆਲਰੇਡੀ ਲੁੱਟਾਂ ਖੋਹਾਂ ਵਾਲੇ ਹੀ ਆ। 15 ਕੇਸ ਇਹਨਾਂ ਦੇ ਖਿਲਾਫ ਚੱਲਦੇ ਆ ਪਹਿਲਾਂ ਹੀ।
ਸਾਰੇ ਫਰੀਦਕੋਟ ਨਾਲ ਸੰਬੰਧਿਤ ਨੇ? ਫਰੀਦਕੋਟ ਦੇ ਸੰਬੰਧਿਤ ਸਾਰੇ?
ਬਿਲਕੁਲ, ਫਰੀਦਕੋਟ ਦੇ ਨਾਲ ਹੀ ਸੰਬੰਧਿਤ ਆ। ਸਦਰ ਕੋਟਕਪੂਰਾ, ਸਿਟੀ ਕੋਟਕਪੂਰਾ ਤੇ ਸਦਰ ਫਰੀਦਕੋਟ ਦਾ।